ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਲੁਧਿਆਣਾ ਦੇ ਵਿੱਚ ਲਗਾਤਾਰ ਜਾਲੀ ਮਾਲ ਬਣਾਉਣ ਦਾ ਜੋ ਕਾਰੋਬਾਰ ਹੈ, ਉਹ ਸਿਖਰਾਂ ਦੇ ਉੱਤੇ ਪਹੁੰਚਦਾ ਨਜ਼ਰ ਆ ਰਿਹਾ ਹੈ। ਆਪਣੀ ਕਮਾਈ ਦੇ ਲਾਲਚ ਦੇ ਵਿੱਚ ਹਾਲਾਤ ਇਹ ਨੇ ਕਿ ਹੁਣ ਕਾਰੋਬਾਰੀਆਂ ਵੱਲੋਂ ਵੀ ਜਾਲੀ ਮਾਲ ਲੈ ਕੇ ਉਸ ਦੇ ਉੱਤੇ ਬ੍ਰਾਂਡਡ ਕੰਪਨੀਆਂ ਦੀਆਂ ਮੋਹਰਾਂ ਲਗਾ ਕੇ ਲੋਕਾਂ ਨੂੰ ਵੇਚਿਆ ਜਾ ਰਿਹਾ ਤੇ ਲਗਾਤਾਰ ਠੱਗੀ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਲੁਧਿਆਣਾ ਦੇ ਪ੍ਰਤਾਪ ਚੌਂਕ ਦੇ ਢੋਲੇਵਾਲ ਲਿੰਕ ਰੋਡ ਦਾ ਸਾਹਮਣੇ ਹੈ, ਜਿੱਥੇ ਕਿ ਦੋ ਨਾਮੀ ਕਾਰੋਬਾਰੀਆਂ ਵੱਲੋਂ ਜਾਲੀ ਬੈਰਿੰਗ ਲਿੱਤੇ ਜਾਂਦੇ ਹਨ, ਜਿਸ ਦੇ ਉੱਤੇ A B S K F company ਦੀ ਮੋਹਰ ਲਗਾ ਕੇ ਲੋਕਾਂ ਨੂੰ ਵੇਚਿਆ ਜਾ ਰਿਹਾ ਸੀ, ਜਿਸ ਦੇ ਚੱਲਦੇ ਕੰਪਨੀ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਦੋਵਾਂ ਕਾਰੋਬਾਰੀਆਂ ਦੇ ਉੱਤੋਂ ਕਰੀਬ ਸੱਤ ਹਜ਼ਾਰ ਤੋਂ ਵੱਧ ਬੈਰਿੰਗ ਜੋ ਹੈ ਬਰਾਮਦ ਕੀਤੇ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਇਹ ਕਾਰੋਬਾਰੀ ਨੇ ਜੋ ਉਹਨਾਂ ਦੀ ਲਿੰਕ ਰੋਡ ਦੇ ਉੱਤੇ ਪਪੂਲਰ ਬਾਲ ਬੈਰਿੰਗ ਸਟੋਰ ਅਤੇ ਵਿਜੇ ਬੈਰਿੰਗ ਕੰਪਨੀ ਦੇ ਨਾਂ ਤੋਂ ਦੋ ਫਰਮਾਂ ਨੇ, ਜਿਨ੍ਹਾਂ ਵੱਲੋਂ ਇਹ ਇਲੀਗਲ ਤਰੀਕੇ ਦੇ ਨਾਲ ਕਾਰੋਬਾਰ ਕੀਤਾ ਜਾ ਰਿਹਾ ਸੀ। ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਵੱਲੋਂ ਦੋਵਾਂ ਕਾਰੋਬਾਰੀਆਂ ਦੇ ਉੱਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਕਾਰੋਬਾਰੀਆਂ ਦੀ ਜੋ ਪਹਿਚਾਣ ਆ, ਉਹ ਵਿਜੇ ਸ਼ਰਮਾ ਅਤੇ ਰਣਜੀਤ ਸਿੰਘ ਦੇ ਨਾਂ ਤੋਂ ਹੋਈ ਹੈ, ਜਿਨ੍ਹਾਂ ਦੇ ਉੱਤੇ ਖੁਸ਼ਮੀਤ ਸਿੰਘ ਨਾਂ ਦੇ ਵਿਅਕਤੀ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਜਿਨ੍ਹਾਂ ਦੇ ਉੱਤੇ ਆਰੋਪ ਹੈ ਕਿ ਇਹਨਾਂ ਵੱਲੋਂ ਮਾਰਕੀਟ ਦੇ ਵਿੱਚ ਜਾਲੀ ਬੈਰਿੰਗ ਤਿਆਰ ਕਰਵਾਏ ਜਾਂਦੇ ਸਨ, ਸਸਤੇ ਦਾਮ ਦੇ ਵਿੱਚ ਬੈਰਿੰਗ ਤਿਆਰ ਹੁੰਦੇ ਸਨ, ਜਿਸ ਦੇ ਉੱਤੇ A B S K F company ਦੀ ਮੋਹਰ ਲਗਾ ਦਿੱਤੀ ਜਾਂਦੀ ਸੀ, ਜਿਸ ਤੋਂ ਬਾਅਦ ਉਸ ਨੂੰ ਦੁੱਗਣੇ ਰੇਟਾਂ ਦੇ ਉੱਤੇ ਓਰੀਜਨਲ ਦੱਸ ਕੇ ਵੇਚਿਆ ਜਾ ਰਿਹਾ ਸੀ। ਲੇਕਿਨ ਜਦੋਂ ਕੰਪਨੀ ਨੂੰ ਇਸ ਮਾਮਲੇ ਦੇ ਬਾਰੇ ਪਤਾ ਲੱਗਦਾ ਹੈ ਤਾਂ ਕੰਪਨੀ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਦੋਵਾਂ ਕਾਰੋਬਾਰੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਹਾਲਾਤ ਇਹ ਨੇ ਕਿ ਹੁਣ ਕਾਰੋਬਾਰੀ ਵੀ ਆਪਣੀ ਕਮਾਈ ਦੇ ਚੱਕਰਾਂ ਦੇ ਵਿੱਚ ਲੋਕਾਂ ਨੂੰ ਜਾਲੀ ਮਾਲ ਵੇਚਣ ਦੇ ਲਈ ਮਜਬੂਰ ਹੋ ਚੁੱਕੇ ਹਨ। ਆਪਣੀ ਕਮਾਈ ਦੇ ਵਿੱਚ ਉਹ ਲੋਕਾਂ ਨੂੰ ਗਲਤ ਮਾਲ ਵੇਚੇ ਜਾ ਰਹੇ ਹਨ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇਸ ਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਲਗਾਤਾਰ ਜਿੱਥੇ ਪਹਿਲਾਂ ਜਾਲੀ ਮੋਬਾਈਲ ਵੇਚਣ ਦਾ ਮਾਮਲਾ ਸਾਹਮਣੇ ਆਇਆ ਸੀ, ਉੱਥੇ ਹੁਣ ਕਾਰੋਬਾਰੀਆਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿ ਜੋ ਇਹ ਫਰਮਾਂ ਲਿੰਕ ਰੋਡ ਦੇ ਉੱਤੇ ਮੌਜੂਦ ਨੇ, ਜਿਨ੍ਹਾਂ ਦੇ ਮਾਲਕਾਂ ਵੱਲੋਂ ਲੋਕਾਂ ਦੇ ਨਾਲ ਲਗਾਤਾਰ ਠੱਗੀ ਕੀਤੀ ਜਾ ਰਹੀ ਸੀ।